ਜੇ ਆਪਾਂ ਸ਼ੋਅ ਲਾਉਣਾ ਹੈ, ਕੋਈ ਵੀ ਅਦਾਕਾਰ ਹੈ ਜਾਂ ਕੋਈ ਸ਼ੂਟਿੰਗ ਚੱਲਦਾ,
ਹਾਂਜੀ।
ਹਾਂਜੀ, ਬਿਲਕੁਲ।
ਉਹਦਾ ਮੂਡ ਬਹੁਤ ਸੈੱਟ ਹੋਣਾ ਚਾਹੀਦਾ। ਜੇ ਤੁਹਾਡਾ ਮੂਡ ਵਧੀਆ ਤਾਂ ਤੁਸੀਂ ਉਸੇ ਤਰੀਕੇ ਦਾ ਪਰਫਾਰਮ ਕਰੋਗੇ।
ਹੂੰ, ਬਿਲਕੁਲ ਬਿਲਕੁਲ। ਹਾਂਜੀ।
ਹਾਂਜੀ।
ਹੂੰ।
ਤੇ ਮਤਲਬ ਕਈ ਵਾਰ ਹੋ ਜਾਂਦਾ ਹੋਣਾ ਨਾ ਕਿ ਵੀ ਘਰੋਂ ਤਾਂ ਯਾਰ ਲੜ ਕੇ ਚੱਲੇ ਸੀਗੇ ਤੇ ਸਟੇਜ ਤੇ ਕਈ ਵਾਰ ਆ ਕੇ ਸੁਲ੍ਹਾ ਹੋ ਜਾਂਦੀ ਹੋਣੀ ਅਕਸਰ ਫਿਰ, ਹਨਾ?
ਹੂੰ। ਭੁੱਲ ਜਾਂਦੇ ਹਾਂ ਅਸੀਂ ਉੱਦਾਂ ਹੀ, ਭੁੱਲ ਭੁੱਲ ਜਾਂਦੇ ਹਾਂ।
ਜਦੋਂ ਸਟੇਜ ਤੇ ਜਾਈਦਾ ਉਦੋਂ ਨੈਚੁਰਲੀ ਇੱਕ ਤਰ੍ਹਾਂ ਨਾ ਮਤਲਬ ਸਟੇਜ ਤੇ
ਕਈ ਵਾਰੀ ਸਟੇਜ ਤੇ ਵੀ ਲੜ ਪੈਂਦੇ ਹਾਂ ਤਾਂ।
ਹਾਂ।
ਇੱਕ ਵਾਰੀ ਇਹਦੇ ਨਾਲ ਉਹ ਲੜ ਗਈ ਦਮੂੜੀ, ਭਰਿੰਡ ਕਹਿੰਦੇ ਆ ਉਹਨੂੰ, ਇਹ ਦਮੂੜੀ ਕਹਿੰਦੇ ਆ, ਅਸੀਂ ਭਰਿੰਡ ਕਹਿੰਦੇ ਆ।
ਭਰਿੰਡ, ਅੱਛਾ ਠੀਕ ਹੈ।
ਅਸੀਂ ਆਹ ਇਹ ਦਮੂੜੀ, ਦਮੂੜੀ ਕਿ ਆਹੋ
ਧਮੂੜੀ। ਆ ਯੈਲੋ ਬੀ ਜਿਹੜੀ ਹੁੰਦੀ ਆ ਛੋਟੀ ਜਿਹੀ।
ਯੈਲੋ ਵਾਲੀ ਆਪਾਂ ਤਾਂ ਭਰਿੰਡ ਹੀ ਕਹਿੰਦੇ ਆ, ਮਾਲਵੇ 'ਚ ਭਰਿੰਡ ਕਹਿੰਦੇ ਆ।
ਹਾਂ ਭਰਿੰਡ ਹੀ ਕਹਿੰਦੇ ਆ। ਹਾਂ, ਉਹ ਅਸੀਂ ਪ੍ਰੋਗਰਾਮ ਤੇ ਜਾਂਦੇ ਸੀ
ਹਾਂਜੀ।
ਹੂੰ।
ਤੇ ਪੰਪ ਤੇ ਰੁਕੇ, ਉੱਥੇ ਵਾਸ਼ਰੂਮ ਜਦੋਂ ਗਏ ਤੇ ਉੱਥੇ ਕਿਤੇ ਲੜ ਗਈ, ਉਹ ਅੱਖ ਸੁੱਜ ਗਈ ਦੀ ਹਨਾ ਐਡੀ।
ਪੈ ਗਿਆ ਪੰਗਾ। ਹਾਂ
ਨੱਕ ਵੀ, ਅੱਖ ਵੀ।
ਇਹ ਇੱਥੇ ਹੁਣ ਇੱਥੋਂ ਨਾ ਐ ਹੋ ਗਿਆ ਸਾਰਾ। ਇਹ ਕਹਿੰਦੀ ਮੈਂ ਤਾਂ ਨਹੀਂ ਜਾਣਾ ਸਟੇਜ ਤੇ ਸਾਹਮਣੇ ਹਨਾ।
ਹਾਂ ਹਾਂ
ਕਹਿੰਦੇ ਲక్ష్ਮੀ ਨੂੰ ਸਲਾਮਾਂ, ਕ੍ਰਿਸ਼ਨ ਨੂੰ ਘੱਟ ਹੀ ਪੁੱਛਦੇ ਹੁੰਦੇ, ਉਹ ਕੁੜੀ ਨੂੰ ਵੀ ਕਿਹੜੇ ਕਿ ਇਹ ਹੋਰ ਆ ਕੁੜੀ, ਕੋਈ ਹੈ ਨਹੀਂ ਕੋਈ ਇੱਦਾਂ ਕਰਨ।
ਹਾਂ ਹਾਂ।
ਫਿਰ ਕਰਦੇ ਕਰਦੇ ਕੁਛ ਤਾਂ ਇਹ ਵੈਸੇ ਹੀ ਦੁਖੀ ਸੀ।
ਹੂੰ
ਇੱਕ ਮੈਂ ਸਟੈਪ ਕਰਦਾ ਹੁੰਦਾ ਘੁੰਮ ਕੇ, ਉਹ ਜਦੋਂ ਮੈਂ ਘੁੰਮਣ ਲੱਗਿਆ ਤੇ ਉਹ ਆ ਇਹਦੇ ਵੱਜਿਆ ਥਬੜਾ ਟਾਈਪ ਬਣਾ, ਹਾਂ ਉਹ ਵੱਜਿਆ ਇਹ ਰੋਕ ਕੇ ਸਿੱਧੀ ਗੱਡੀ 'ਚ।
ਹੂੰ। ਓਹੋ, ਅੱਛਾ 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 ਅੱਛਾ। ਉਹ ਤਾਂ ਪਹਿਲਾਂ ਹੀ ਦਰਦ ਕਰਦਾ ਹੋਣਾ ਬੜਾ। ਹਾਂ।
ਹੁਣ ਤਾਂ ਫਿਰ ਮੈਂ ਧਿਆਨ ਰੱਖਦਾ, ਉਦੋਂ ਬਾਅਦ ਮਾਰਿਆ ਨਹੀਂ ਕਦੇ, ਮਾਰ ਕੇ ਦੇਖੂੰਗਾ।
ਘੁੰਮਣ ਦੇ ਵੇਲੇ ਧਿਆਨ ਰੱਖਦੇ ਵੀ ਲੱਗੇ ਨਾ।
ਚਲ ਮੈਂ ਹੁਣ ਦੇਖੂੰਗਾ ਵੀ ਕਿੰਨੀ ਕੁ ਮੈਚੋਰਿਟੀ ਆ।
ਜੇ ਆਪਾਂ ਸ਼ੋਅ ਲਾਉਣਾ ਹੈ, ਕੋਈ ਵੀ ਅਦਾਕਾਰ ਹੈ ਜਾਂ ਕੋਈ ਸ਼ੂਟਿੰਗ ਚੱਲਦਾ,
ਹਾਂਜੀ।
ਹਾਂਜੀ, ਬਿਲਕੁਲ।
ਉਹਦਾ ਮੂਡ ਬਹੁਤ ਸੈੱਟ ਹੋਣਾ ਚਾਹੀਦਾ। ਜੇ ਤੁਹਾਡਾ ਮੂਡ ਵਧੀਆ ਤਾਂ ਤੁਸੀਂ ਉਸੇ ਤਰੀਕੇ ਦਾ ਪਰਫਾਰਮ ਕਰੋਗੇ।
ਹੂੰ, ਬਿਲਕੁਲ ਬਿਲਕੁਲ। ਹਾਂਜੀ।
ਹਾਂਜੀ।
ਹੂੰ।
ਤੇ ਮਤਲਬ ਕਈ ਵਾਰ ਹੋ ਜਾਂਦਾ ਹੋਣਾ ਨਾ ਕਿ ਵੀ ਘਰੋਂ ਤਾਂ ਯਾਰ ਲੜ ਕੇ ਚੱਲੇ ਸੀਗੇ ਤੇ ਸਟੇਜ ਤੇ ਕਈ ਵਾਰ ਆ ਕੇ ਸੁਲ੍ਹਾ ਹੋ ਜਾਂਦੀ ਹੋਣੀ ਅਕਸਰ ਫਿਰ, ਹਨਾ?
ਹੂੰ। ਭੁੱਲ ਜਾਂਦੇ ਹਾਂ ਅਸੀਂ ਉੱਦਾਂ ਹੀ, ਭੁੱਲ ਭੁੱਲ ਜਾਂਦੇ ਹਾਂ।
ਜਦੋਂ ਸਟੇਜ ਤੇ ਜਾਈਦਾ ਉਦੋਂ ਨੈਚੁਰਲੀ ਇੱਕ ਤਰ੍ਹਾਂ ਨਾ ਮਤਲਬ
ਕਈ ਵਾਰੀ ਸਟੇਜ ਤੇ ਵੀ ਲੜ ਪੈਂਦੇ
ਹਾਂ
ਸਟੇਜ ਤੇ
ਹਾਂ ਤਾਂ।
ਹਾਂ।
ਇੱਕ ਵਾਰੀ
ਉਹਦਾ ਦਿਮਾਗ ਫਰੈਸ਼ ਹੋ ਜਾਂਦਾ ਭਾਜੀ।
ਦੱਸਣ ਦੋ, ਦੱਸਣ ਦੋ।
ਇਹਦੇ ਨਾਲ ਉਹ ਲੜ ਗਈ ਦਮੂੜੀ, ਭਰਿੰਡ ਕਹਿੰਦੇ ਆ ਉਹਨੂੰ, ਇਹ ਦਮੂੜੀ ਕਹਿੰਦੇ ਆ, ਅਸੀਂ ਭਰਿੰਡ ਕਹਿੰਦੇ ਆ।
ਪ੍ਰਿੰਟ, ਅੱਛਾ ਠੀਕ ਹੈ।
ਅਸੀਂ ਆਹ ਇਹ ਦਮੂੜੀ, ਦਮੂੜੀ ਕਿ ਆਹੋ
ਧਮੂੜੀ। ਆ ਯੈਲੋ ਬੀ ਜਿਹੜੀ ਹੁੰਦੀ ਆ ਛੋਟੀ ਜਿਹੀ।
ਯੈਲੋ ਵਾਲੀ ਆਪਾਂ ਤਾਂ ਭਰਿੰਡ ਹੀ ਕਹਿੰਦੇ ਆ, ਮਾਲਵੇ 'ਚ ਭਰਿੰਡ ਕਹਿੰਦੇ ਆ।
ਹਾਂ ਭਰਿੰਡ ਹੀ ਕਹਿੰਦੇ ਆ। ਹਾਂ, ਉਹ ਅਸੀਂ ਪ੍ਰੋਗਰਾਮ ਤੇ ਜਾਂਦੇ ਸੀ
ਹਾਂਜੀ।
ਹੂੰ।
ਤੇ ਪੰਪ ਤੇ ਰੁਕੇ, ਉੱਥੇ ਵਾਸ਼ਰੂਮ ਜਦੋਂ ਗਏ ਤੇ ਉੱਥੇ ਕਿਤੇ ਲੜ ਗਈ, ਉਹ ਅੱਖ ਸੁੱਜ ਗਈ ਦੀ ਹਨਾ ਐਡੀ।
ਹਾਂ, ਪੈ ਗਿਆ ਪੰਗਾ। ਹਾਂ
ਨੱਕ ਵੀ, ਅੱਖ ਵੀ।
ਇਹ ਇੱਥੇ ਹੁਣ ਇੱਥੋਂ ਨਾ ਐ ਹੋ ਗਿਆ ਸਾਰਾ। ਇਹ ਕਹਿੰਦੀ ਮੈਂ ਤਾਂ ਨਹੀਂ ਜਾਣਾ ਸਟੇਜ ਤੇ ਸਾਹਮਣੇ ਹਨਾ।
ਹਾਂ ਹਾਂ।
ਫਿਰ ਉਹ ਸੇਖੋਂ ਸੀ ਨਾਲ ਆ ਨਾ ਆਪਣੇ, ਕੁਲਵੰਤ ਸੇਖੋਂ ਅਨਾਉਂਸਰ ਆ, ਮੇਰਾ ਮਿੱਤਰ ਵੀ ਆ।
ਹਾਂਜੀ, ਸੇਖੋਂ ਭਾਜੀ ਸੀਗੇ।
ਅੱਛਾ।
ਫਿਰ ਉਹਨੇ ਗੱਲ ਤਰੀਕੇ ਨਾਲ ਅਸੀਂ ਕਰ ਕਰਾ ਕੇ ਜੇ ਅਸੀਂ ਸਟੇਜ ਕੱਢੀ।
ਹੂੰ।
ਸੋ
ਨਹੀਂ ਨਹੀਂ, ਇਵਨ ਮੇਰਾ ਸਾਰਾ ਫੇਸ ਚੇਂਜ ਹੋ ਗਿਆ ਸੀ ਉਸ ਦਿਨ
ਹਾਂ
ਹੋ ਜਾਣਾ ਨਾ, ਕਿਉਂਕਿ ਇੱਕ ਸਾਈਡ ਤੁਹਾਡੀ ਸਾਰੀ ਉਹ
ਔਰ ਮੈਨੂੰ ਸਟੇਜ ਤੇ ਜਾਣਾ ਪਿਆ।
ਹਾਂ, ਹੁਣ ਇੱਕ ਤਾਂ ਇਹਦਾ
ਹਾਂ ਕਰ ਗਈ
ਲੋਕੀ ਕਹਿੰਦੇ ਸੀ ਪਤਾ ਨਹੀਂ ਲੱਗਦੀ ਤਾਂ ਹੈਗੀ, ਲੱਗਦੀ
ਵੀ ਇਹ
ਵੀ ਉਹ ਹੈ
ਵੀ ਨਹੀਂ ਹੈਗੀ ਵੀ
ਜੈਸਮੀਨ ਤਾਂ ਹੈ
ਨਹੀਂ ਵੀ ਕੁੜੀ
ਇਹ ਜੈਸਮੀਨ
ਨਹੀਂ।
ਹੋਰ ਲਿਆਇਆ ਕੋਈ ਹਨਾ, ਕਿਉਂਕਿ
ਨਹੀਂ ਹੈਗੀ ਇਹ, ਵੀ ਇੰਨੀ ਮੋਟੀ ਤਾਂ ਹੈ ਨਹੀਂ ਸੀ।
ਹਾਂ ਹਾਂ
ਸਾਰੇ ਉੱਥੇ ਉਦੋਂ ਡਿਊਟ 'ਚ ਇਹ ਹੁੰਦਾ ਵੀ ਸਾਰੇ ਆਪਣਾ ਕਹਿੰਦੇ ਲక్ష్ਮੀ ਨੂੰ ਸਲਾਮਾਂ, ਕ੍ਰਿਸ਼ਨ ਨੂੰ ਘੱਟ ਹੀ ਪੁੱਛਦੇ ਹੁੰਦੇ, ਉਹ ਕੁੜੀ ਨੂੰ ਵੀ ਕਿਹੜੇ ਕਿ ਇਹ ਹੋਰ ਆ ਕੁੜੀ, ਕੋਈ ਹੈ ਨਹੀਂ ਕੋਈ ਇੱਦਾਂ ਕਰਨ।
ਹਾਂ ਹਾਂ।
ਫਿਰ ਕਰਦੇ ਕਰਦੇ ਕੁਛ ਤਾਂ ਇਹ ਵੈਸੇ ਹੀ ਦੁਖੀ ਸੀ।
ਹੂੰ
ਇੱਕ ਮੈਂ ਸਟੈਪ ਕਰਦਾ ਹੁੰਦਾ ਘੁੰਮ ਕੇ, ਉਹ ਜਦੋਂ ਮੈਂ ਘੁੰਮਣ ਲੱਗਿਆ ਤੇ ਉਹ ਆ ਇਹਦੇ ਵੱਜਿਆ ਥਬੜਾ ਟਾਈਪ ਬਣਾ, ਹਾਂ ਉਹ ਵੱਜਿਆ ਇਹ ਰੋਕ ਕੇ ਸਿੱਧੀ ਗੱਡੀ 'ਚ।
ਹੂੰ। ਓਹੋ, ਅੱਛਾ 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 ਅੱਛਾ। ਉਹ ਤਾਂ ਪਹਿਲਾਂ ਹੀ ਦਰਦ ਕਰਦਾ ਹੋਣਾ ਬੜਾ। ਹਾਂ।
ਅੱਛਾ।
ਮੈਂ ਕਿਹਾ ਵੀ ਕੀ ਹੋਇਆ? ਮੈਂ ਮੁੜ ਕੇ ਗਾਈ ਗਿਆ, ਮੈਂ ਇੱਕ ਦੋ ਗਾਣੇ, ਇੱਕ ਗਾਇਆ, ਦੋ ਗਾਇਆ।
ਹੂੰ।
ਹੁਣ ਗਾਣੇ ਵੀ ਡਿਊਟੀ ਹੈ ਜ਼ਿਆਦਾ, ਸੋਲੋ ਹੈ ਨਹੀਂ, ਹੈ ਨਾ।
ਬਿਲਕੁਲ, ਹੂੰ।
ਸੋ ਫਿਰ ਸਾਰਿਆਂ ਨੇ, ਪਿੰਡ ਵਾਲਿਆਂ ਨੇ, ਜਦ ਫਿਰ ਸੇਖੋਂ ਗਿਆ, ਫਿਰ ਮਨਾ ਮਨੂ ਕੇ ਪਿਆਰ ਜਿਹੇ ਨਾਲ ਲੈਂਦਾ ਸੀ, ਫਿਰ ਉਦਾਂ ਹੀ ਫਿਰ ਗਾਉਣ
ਹੂੰ।
ਨਹੀਂ, ਇਹ ਗੱਲ ਮੈਨੂੰ ਲੱਗਦਾ ਬਹੁਤ ਜ਼ਿਆਦਾ ਪੁਰਾਣੀ ਹੈ, ਹੁਣ ਤਾਂ
ਲੱਗ ਗਏ।
ਹੂੰ।
ਬਹੁਤ ਮੈਚੁਰਿਟੀ ਆ ਗਈ ਦਿਮਾਗ 'ਚ ਵੀ ਔਰ
ਹਾਂ,
ਹੂੰ, ਹੂੰ, ਹੂੰ।
ਮੈਂਟਲੀ ਤੌਰ ਤੇ ਵੀ।
ਹੁਣ ਤਾਂ ਫਿਰ ਮੈਂ ਧਿਆਨ ਰੱਖਦਾ, ਉਦੋਂ ਬਾਅਦ ਮਾਰਿਆ ਨਹੀਂ ਕਦੇ, ਮਾਰ ਕੇ ਦੇਖੂੰਗਾ।
ਘੁੰਮਣ ਦੇ ਵੇਲੇ ਧਿਆਨ ਰੱਖਦੇ ਵੀ ਲੱਗੇ ਨਾ।
ਚੱਲ ਮੈਂ ਹੁਣ ਦੇਖੂੰਗਾ ਵੀ ਕਿੰਨੀ ਕੁ ਮੈਚੋਰਿਟੀ ਆ,
ਹਾਂ।
ਨਹੀਂ, ਹੈਗੀ ਆ।
ਵੀ ਜੇ ਕਿਤੇ ਐ ਘੁੰਮਣ ਲੱਗਿਆ ਵੱਜ ਗਿਆ ਤਾਂ ਹੁਣ ਭੱਜੀ ਨਾ ਸਟੇਜ ਤੋਂ।
ਹੂੰ।
ਨਹੀਂ, ਭੱਜਦੀ ਬਿਲਕੁਲ ਨਹੀਂ, ਕਿਉਂਕਿ ਪ੍ਰਾਇਓਰਿਟੀ ਸਟੇਜ ਨੂੰ ਆ, ਹਰ ਕੰਮ ਨੂੰ,
ਹਾਂ।
ਹੂੰ, ਹੂੰ।
ਬਾਕੀ ਚੀਜ਼ਾਂ ਬਾਅਦ ਚ ਆ।